ਸਾਹਿਬ, ਤੁਸੀਂ ਸੰਭਾਵੀ ਪ੍ਰਧਾਨ ਸਾਹਿਬ ਹੋ, ਸ਼ਾਇਦ ਹੋ ਬਣ ਜਾਓ ਤੁਸੀਂ, ਅਗਰ ਇਹ ਸਾਰੇ ਤੁਹਾਨੂੰ ਚੁਣਨ ਤਾਂ ਸ਼ਾਇਦ ਤੁਸੀਂ ਪ੍ਰਧਾਨ ਬਣ ਜਾਓ, ਲੇਕਿਨ ਮੰਗਾਂ ਜਿਹੜੀਆਂ ਬੜੀਆਂ ਅਹਿਮ ਹੈਗੀਆਂ ਤੇ ਮੰਗਾਂ ਸਾਰੀਆਂ ਜੁੜੀਆਂ ਫਾਈਨਾਂਸ ਦੇ ਨਾਲ, ਪੈਸੇ ਦੇ ਨਾਲ, ਤੇ ਫਾਈਨਾਂਸ ਦੀ ਤੁਹਾਨੂੰ ਚੰਗੀ ਮਹਾਰਤ ਹੈਗੀ ਆ, ਜਾਣਦੇ ਵੀ ਹੋ। ਸਰਕਾਰ ਜਿਹੜੀ ਹੈਗੀ ਆ ਉਹ ਫਾਈਨਾਂਸੀ ਤੌਰ ਤੇ ਕਿਵੇਂ, ਫਾਈਨਾਂਸ਼ੀਅਲ ਤੌਰ ਤੇ ਕਿਵੇਂ ਦੇਖਦੀ ਆ? ਤੁਹਾਨੂੰ ਲੱਗਦਾ ਕਿ ਸਰਕਾਰ ਕੋਲੇ ਪੈਸਾ ਹੈਗਾ? ਜੇ ਹੈਗਾ ਤਾਂ ਫਿਰ ਤੁਹਾਨੂੰ ਕਿਉਂ ਨਹੀਂ ਦਿੰਦੇ? ਕਿਉਂਕਿ ਸਿਆਸੀ ਸਟੇਜਾਂ ਤੇ ਉਹ ਕਹਿੰਦੇ ਸਾਡੇ ਕੋਲ ਪੈਸਾ ਵਾਧੂ ਆ, ਫਿਰ ਤੁਹਾਡੇ ਵਾਰੀ ਕਿੱਧਰ ਚਲਾ ਜਾਂਦਾ ਪੈਸਾ?
ਤੁਹਾਡੀ ਮੈਂ ਗੱਲ ਤੇ ਦੱਸਣਾ ਚਾਹੁੰਦਾ, ਪਿਛਲੇ ਹੁਣ ਦਿਨਾਂ 'ਚ ਜਦ ਐਕਸ਼ਨ ਹੋਇਆ ਸੀ ਸੈਕਟਰੀਏਟ 'ਚ, ਇਹਨਾਂ ਦੀ ਅਸੀਂ ਸਭ ਵਿਧਾਨ ਸਭਾ ਸੈਸ਼ਨ ਦੌਰਾਨ ਵਿਰੋਧ ਕੀਤਾ ਸੀ, ਤਾਂ ਸਾਨੂੰ ਪੀਐਸਐਫ ਸਾਹਿਬ ਨੇ ਬੁਲਾਇਆ ਸੀ ਸਾਡੇ ਕੁਝ ਲੀਡਰਾਂ ਨੂੰ, ਤਾਂ ਉੱਥੇ ਗੱਲ ਹੋਈ, ਉਹ ਕਹਿੰਦੇ ਵੀ ਮੈਂ ਕਿੱਥੋਂ ਦਵਾਂ, ਮੇਰੇ ਕੋਲ ਜੋ ਹੈ ਮੈਂ ਦਵਾਂਗਾ। ਹੁਣ ਮੈਂ ਇਹ ਪੁੱਛਣਾ ਚਾਹੁੰਦਾ, ਜਿਹੜੀ ਸਰਕਾਰ ਹੈ ਜਦੋਂ ਫ੍ਰੀ ਸਕੀਮ ਦਿੰਦੀ ਆ, ਬਿਜਲੀ ਫ੍ਰੀ ਕਰੀ ਆ, ਕਿਆ ਉਹ ਪੀਐਸਐਫ ਸਾਹਿਬ ਨੂੰ ਨਹੀਂ ਪੁੱਛਦੀ ਕਿ ਤੁਸੀਂ ਫ੍ਰੀ ਬਿਜਲੀ ਕਰ ਰਹੇ ਹੋ, ਤੁਹਾਡੇ ਕੋਲ ਪੈਸੇ ਹੈਗੇ ਆ? ਜਦੋਂ ਬੱਸਾਂ 'ਚ ਫ੍ਰੀ ਕਰਦੇ ਆ ਤਾਂ ਪੀਐਸਐਫ ਸਾਹਿਬ ਨੂੰ ਨਹੀਂ ਪੁੱਛਦੇ ਕਿਆ ਕਿ ਆਪੇ ਫੈਸਲਾ ਲੈਂਦੀ ਆ? ਤੇ ਜਿਹੜਾ ਸਾਡਾ ਡੀਏ ਹੈ, ਜਿਹੜਾ ਪੈਂਡਿੰਗ ਹੈ, ਜਿਹੜਾ ਸਾਡਾ ਜਾਇਜ਼ ਹੱਕ ਹੈ, ਜੇ ਸਰਕਾਰ ਉਹਨੂੰ ਦੇਣ ਨੂੰ ਇੱਕ ਬਹਾਨੇਬਾਜ਼ੀ ਕਰਦੀ ਹੈ ਕਿ ਸਾਡੇ ਕੋਲ ਪੈਸੇ ਨਹੀਂ, ਫਿਰ ਇਹ ਤਨਖਾਹ ਨਾ ਲੈਣ, ਇਹ ਗੱਡੀਆਂ ਤੇ ਨਾ ਘੁੰਮਣ, ਇਹਨਾਂ ਨੇ ਬੜੇ ਕਾਫਲੇ ਨਾ ਲੈਣ, ਸਾਈਕਲਾਂ ਤੇ ਆਉਣ। ਸਰਕਾਰ ਕੋਲ ਸਭ ਕੁਝ ਸਰਕਾਰ ਦੇਖੋ, ਪਿਛਲੇ ਦਿਨਾਂ ਤੁਸੀਂ ਦੇਖਿਆ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਜਿਹੜੇ ਸਟੇਟ 'ਚ, ਰਾਜਸਥਾਨ, ਐਮਪੀ ਤੇ ਛੱਤੀਸਗੜ੍ਹ ਦੇ ਵਿੱਚ ਆਪਣਾ ਪੂਰਾ ਕਾਫਲਾ ਲੈ ਕੇ ਗਏ, ਕਿਆ ਉਹ ਖਰਚਾ ਨਹੀਂ ਹੋਇਆ ਉੱਥੇ?
ਹੈਗਾ ਕਿ ਹੈਗਾ ਨਹੀਂ?
ਉਹਨਾਂ ਨੂੰ ਜਾਣ ਦੀ ਕਿਆ ਲੋੜ, ਜ਼ਮਾਨਤਾਂ ਜ਼ਬਤ ਹੋ ਗਈਆਂ ਇਹਨਾਂ ਦੀਆਂ। ਤਾਂ ਸਭ ਕੁਝ ਹੈਗਾ ਸਰਕਾਰ ਕੋਲ, ਬਸ ਇਹਨਾਂ ਦੀ ਨੀਅਤ ਦੇ ਵਿੱਚ ਖੋਟ ਹੈ। ਜਿਹੜਾ ਅਸੀਂ ਲੋਕ ਸਭਾ ਜਿਹੜੇ ਹੁਣ ਇਲੈਕਸ਼ਨ ਹੈ, ਇਹਦੇ ਦੌਰਾਨ ਅਸੀਂ ਪੂਰੇ ਮੁਲਾਜ਼ਮ ਇਹਨਾਂ ਦੀਆਂ ਉਰੇ ਪੰਜਾਬ 'ਚ ਵੀ ਜ਼ਮਾਨਤਾਂ ਜ਼ਬਤ ਕਰਾਵਾਂਗੇ, ਜੇ ਇਹਨਾਂ ਨੇ ਸਾਡੇ ਨਾਲ ਨਾ ਰਾਬਤਾ ਕਾਇਮ ਕਰਿਆ, ਸਾਡੀ ਜਾਇਜ਼ ਹੱਕੀ ਮੰਗਾਂ ਨਹੀਂ ਮੰਨੀਆਂ।
ਸਾਹਿਲ ਜੀ, ਸੰਭਾਵੀ ਪ੍ਰਧਾਨ ਸਾਹਿਬ ਕਹਿੰਦੇ ਬੜਾ ਕੁਝ ਹੈਗਾ ਸਰਕਾਰ ਕੋਲੇ, ਪਰ ਤੁਹਾਡੇ ਵਾਰੀ ਭਾਂਡੇ ਕਿਉਂ ਮੂਧੇ ਮਾਰ ਦਿੰਦੀ ਸਰਕਾਰ?
ਇਹਨਾਂ ਦੇ ਜੀ ਆਪਦੇ ਖਰਚੇ ਨਹੀਂ ਮੁੱਕਦੇ। ਹੁਣ ਆਪਾਂ ਦੇਖਦੇ ਹਾਂ, ਹੁਣ ਜੁੱਤੀਆਂ ਪਾਉਂਦੇ ਨੇ 2-2 ਲੱਖ ਦੀਆਂ, 2.5-2.5 ਲੱਖ ਦੀਆਂ, ਮੁਲਾਜ਼ਮਾਂ ਨੂੰ 5-500 ਰੁਪਇਆ ਦੇਣ ਨੂੰ ਇਹਨਾਂ ਦਾ ਐ ਹੋ ਜਾਂਦਾ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਅਸੀਂ ਪਹਾੜ ਤੋੜਨਾ। ਹੁਣ ਅਸੀਂ ਮੁਲਾਜ਼ਮ ਆ ਜੀ, ਅਸੀਂ ਸਾਡੀ ਕਿੰਨੀ ਕੁ ਤਾਦਾਦ ਹੈ? 5 5.5 ਲੱਖ ਵਿਦ ਪੈਨਸ਼ਨਰ ਮਿਲਾ ਕੇ ਹੈ। ਸਾਨੂੰ ਇਹ ਸਾਡਾ ਡੀਏ, ਜਿਵੇਂ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਸਾਡਾ ਡੀਏ ਸਾਡਾ ਕੋਈ ਮੰਗ ਨਹੀਂ ਹੈ, ਡੀਏ ਸਾਡਾ ਹੱਕ ਹੈ। ਹੁਣ ਕੋਈ ਚੀਜ਼ ਬਾਜ਼ਾਰ 'ਚ ਲੈਣ ਚਲੇ ਜਾਈਏ, ਉਹ ਮਹਿੰਗੀ ਹੋ ਗਈ, ਇੰਨੀ ਮਹਿੰਗਾਈ ਹੋ ਰਹੀ ਹੈ ਤੇ ਡੀਏ ਸਾਨੂੰ ਡੀਏ ਨਹੀਂ ਦੇ ਰਹੇ। ਹੁਣ ਤੁਸੀਂ ਦੇਖੋ, ਹੁਣ ਜਿਹੜੇ ਸਾਡੇ ਨਵੇਂ ਮੁਲਾਜ਼ਮ ਇੰਨੀਆਂ ਇੰਨੀਆਂ ਭਰਤੀਆਂ ਇਹ ਕਰ ਰਹੇ ਨੇ, ਇਹ ਭਰਤੀਆਂ ਕਿਹਨੇ ਕਰੀਆਂ ਹੋਈਆਂ? ਕਾਂਗਰਸ ਸਰਕਾਰ 'ਚ ਭਰਤੀਆਂ ਨਿਕਲੀਆਂ ਹੋਈਆਂ, ਇਹਦਾ ਸ਼੍ਰੇਅ ਆਪ ਲੈ ਰਹੇ ਨੇ। ਹੁਣ ਪਟਿਆਲੇ ਕਹਿੰਦੇ ਏਅਰਪੋਰਟ ਵਰਗਾ ਅਸੀਂ ਬੱਸ ਸਟੈਂਡ ਬਣਾਤਾ, ਕਿਹਨੇ ਬਣਾਇਆ? ਕਾਂਗਰਸ ਸਰਕਾਰ ਦੀ ਪ੍ਰਪੋਜ਼ਲ ਹੈ, ਜਾ ਕੇ ਫੁੱਲ ਕੱਟਤੇ ਜੀ, ਲੋ ਜੀ ਆਮ ਆਦਮੀ ਪਾਰਟੀ ਨੇ ਜੀ ਬੱਸ ਅੱਡੇ ਦਾ ਉਦਘਾਟਨ ਕਰਤਾ।
ਅੱਛਾ ਖਹਿਰਾ ਸਾਹਿਬ, ਥੋੜੀ ਗੱਲ ਇੱਕ ਚੀਜ਼ ਹੋਰ ਦੱਸ ਦਿਓ। ਹੁਣ ਤਾਂ ਲੋਕ ਕਹਿੰਦੇ ਡਰਨ ਲੱਗ ਗਏ, ਕਹਿੰਦੇ ਕੋਈ ਨਾ ਕੋਈ ਇੱਕ ਅੱਧਾ ਐਲਾਨ ਕਰ ਦੇਣਾ, ਦੂਜੇ ਦਿਨ 5-7 ਕਰੋੜ ਰੁਪਇਆ ਲਾ ਦੇਣਾ ਇਹਨਾਂ ਨੇ, ਕਹਿੰਦੇ ਐਲਾਨ ਸਿਰੇ ਚੜੇ ਨਾ ਚੜੇ, ਪੈਸਾ ਜਿਹੜਾ ਪੰਜਾਬ ਦਾ ਉਹ ਜ਼ਰੂਰ ਲੱਗ ਜਾਣਾ। ਤੁਹਾਨੂੰ ਲੱਗਦਾ ਨਹੀਂ ਕਿ ਇਹਨਾਂ ਐਲਾਨਾਂ ਤੇ ਇਹਨਾਂ ਪ੍ਰੋਗਰਾਮਾਂ ਤੇ ਦਿੱਲੀ ਤੋਂ ਸੱਦ ਕੇ ਲੀਡਰਾਂ ਨੂੰ ਖਰਚਾ ਕਰਨਾ, ਉਦੋਂ ਚੰਗਾ ਕਿ ਤੁਸੀਂ ਪੰਜਾਬ ਦੇ ਮੁਲਾਜ਼ਮ ਖੁਸ਼ ਕਰ ਦਿਓ, ਉਹਦੇ ਨਾਲ ਹੀ ਬਹੁਤ ਇਫੈਕਟ ਪੈ ਜਾਣਾ, ਕਿਉਂਕਿ ਇੱਕ ਮੁਲਾਜ਼ਮ ਦੀ ਇੱਕ ਵੋਟ ਚਾਰ ਵੋਟਾਂ ਨੂੰ ਇਫੈਕਟ ਕਰਦੀ ਆ, ਨਾਲ ਗੁਆਂਢੀਆਂ ਦੀਆਂ ਦੋ ਤਿੰਨ ਵੋਟਾਂ ਲੈ ਡਿੱਗਦੇ ਆ। ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਹ ਮੁਲਾਜ਼ਮਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ? ਇਹਨਾਂ ਚੀਜ਼ਾਂ ਜਿਹੜੀਆਂ ਉਦਘਾਟਨ, ਟਰਮੀਨਲ ਦਾ ਉਦਘਾਟਨ ਕਰਤਾ, ਉਹਦੇ ਤੇ 5-7 ਕਰੋੜ ਰੁਪਏ ਲਾਤਾ, ਜਾਂ ਫਿਰ ਸਾਈਕਲ ਰੈਲੀ ਕਰਤੀ, ਉਹਦੇ ਤੇ 10-15 ਕਰੋੜ ਲਾਤਾ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰ ਦੀ ਡਾਇਰੈਕਸ਼ਨ ਹੀ ਬਦਲੀ ਪਈ?
ਦੇਖੋ, ਇਹ ਸਰਕਾਰ ਜਦੋਂ ਆਈ ਸੀ, ਇਹਨਾਂ ਨੇ ਬਹੁਤ ਵੱਡੇ ਵਾਅਦੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ, ਉਹਨੂੰ ਨਾਂ ਦੇਤਾ ਗਰੰਟੀਆਂ ਦਾ। ਲੇਕਿਨ ਇਹ ਸਰਕਾਰ ਗਰੰਟੀ ਵਾਲੀ ਸਰਕਾਰ ਨਹੀਂ, ਇਸ਼ਤਿਹਾਰਾਂ ਵਾਲੀ ਸਰਕਾਰ ਬਣ ਗਈ, ਮਸ਼ਹੂਰੀ ਵਾਲੀ ਸਰਕਾਰ ਬਣ ਗਈ। ਇਹ ਸਰਕਾਰ ਨੇ ਇਹ ਦੇਖਿਆ ਜੋ ਪਹਿਲੀਆਂ ਸਰਕਾਰਾਂ ਕਰਦੀਆਂ ਸੀ ਵੀ ਇਸ਼ਤਿਹਾਰ ਦੇ ਕੇ ਲੋਕਾਂ ਦਾ ਜਿਹੜਾ ਧਿਆਨ ਆ, ਉਹਨਾਂ ਦਾ ਜਿਹੜਾ ਮਨੋਵਿਗਿਆਨਿਕ ਤੌਰ ਤੇ ਉਹਨਾਂ ਨੂੰ ਆਪਣੇ ਨਾਲ ਜੋੜ ਲਓ।
ਨਹੀਂ ਤਾਂ ਜੁੜਿਆ ਤਾਂ ਫਿਰ ਵੀ ਨਹੀਂ ਨਾ, ਫਿਰ ਵੀ ਤਿੰਨ ਚਾਰ ਸਟੇਟਾਂ ਦੇ ਵਿੱਚ ਜ਼ੀਰੋ ਨਹੀਂ ਟੁੱਟੀ।
ਜ਼ੀਰੋ। ਹੁਣ ਇਹੀ ਚੀਜ਼ ਇਹਨਾਂ ਨੂੰ ਸਮਝ ਆਣੀ ਲਈ ਚਾਹੀਦੀ ਹੈ ਵੀ ਲੋਕ ਬੇਵਕੂਫ ਨਹੀਂ ਹੈਗੇ, ਲੋਕ ਸਮਝਦੇ ਆ ਤੁਸੀਂ ਜਿੰਨੇ ਇਸ਼ਤਿਹਾਰਾਂ ਦੇ ਉਹਦਾ ਨੈਗੇਟਿਵ ਪ੍ਰਚਾਰ ਹੋ ਰਿਹਾ। ਲੋਕ ਇਹੀ, ਜਿਵੇਂ ਤੁਸੀਂ ਮੈਨੂੰ ਸਵਾਲ ਪੁੱਛਿਆ, ਹਰ ਕੋਈ ਸੋਚਦਾ ਕਿ ਜਿੰਨੇ ਪੈਸੇ 1000 ਕਰੋੜ ਰੁਪਈਆ ਤੁਸੀਂ ਇਸ਼ਤਿਹਾਰਾਂ ਤੇ ਲਾਤਾ, ਹਜ਼ਾਰ ਹਜ਼ਾਰ ਕਰੋੜ ਤੇ ਸਾਡਾ ਡੀਏ ਨਿਕਲ ਜਾਂਦਾ, 1000 ਕਰੋੜ 'ਚ ਕਿਸਾਨਾਂ ਦੀਆਂ ਮੰਗਾਂ ਨਿਕਲ ਜਾਂਦੀਆਂ, 1000 ਕਰੋੜ 'ਚ ਕਈ ਮਜ਼ਦੂਰਾਂ ਦੀਆਂ ਮੰਗਾਂ ਨਿਕਲ ਜਾਂਦੀਆਂ ਹੈਗੀਆਂ। ਲੇਕਿਨ ਇਹ ਕਹਿੰਦੇ ਨਾ, ਮੰਗਾਂ ਐਵੇਂ ਦੀਆਂ ਤਿਵੇਂ ਰਹਿਣ, ਕੋਈ ਲੋੜ ਨਹੀਂ ਮੰਗਾਂ ਦੀ, ਲੇਕਿਨ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਭਰੋ ਅਸੀਂ ਆਹ ਕੰਮ ਕਰਤਾ। ਲੇਕਿਨ ਜਦੋਂ ਉਹੀ ਵਰਗ ਇਹਨਾਂ ਦੇ ਵਿਰੁੱਧ ਉੱਠ ਖੜਾ ਹੁੰਦਾ ਤਾਂ ਲੋਕਾਂ ਦੇ ਵਿੱਚ ਇੱਕ ਸੱਚਾਈ ਚਲੇ ਜਾਂਦੀ ਆ ਕਿ ਐਵੇਂ ਹੋ ਗਿਆ। ਸੋ ਜਿਹੜੀਆਂ ਏਜੰਸੀਆਂ ਹੁੰਦੀਆਂ, ਜਿਨ੍ਹਾਂ ਦੀਆਂ ਸੇਵਾਵਾਂ ਲੈਂਦੀਆਂ, ਚਾਹੇ ਉਹ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ, ਉਹ ਇਹਨਾਂ ਨੂੰ ਇਹ ਜਿਹੜੀ ਇਹ ਪੈਸੇ ਲੈ ਕੇ ਇਹਨਾਂ ਨੂੰ ਜਿਹੜੀ ਇਨਪੁਟ ਦਿੰਦੀ ਆ, ਉਹ ਇਹ ਦਿੰਦੀਆਂ ਕਿ ਭਾਈ ਤੁਹਾਡੀ ਚੜ੍ਹਦੀ ਕਲਾ, ਤੁਸੀਂ ਇਸ਼ਤਿਹਾਰ ਹੋਰ ਦਿਓ, ਅਗਲੀ ਇਲੈਕਸ਼ਨ 'ਚ ਤੁਸੀਂ ਜਿਹੜੀਆਂ 13 'ਚ 9 ਸੀਟਾਂ ਜਿੱਤ ਰਹੇ ਹੋ ਤੇ ਥੋੜੇ ਜਿਹੇ ਹੋਰ ਇਸ਼ਤਿਹਾਰ ਕਰ ਲਓ, 13 ਦੀਆਂ 13 ਆਪਣੀਆਂ। ਪਰ ਇਹ ਨਹੀਂ ਪਤਾ ਕਿ ਜਿਹੜੀ ਅਸਲੀਅਤ ਇਹ ਆ, ਮੈਂ ਇੱਕ ਹੋਰ ਟੀਵੀ ਚੈਨਲ ਤੇ ਹੀ ਬੋਲ ਕੇ ਆਇਆ ਵੀ ਇਹ ਰਿਪੋਰਟਰਸ ਕੋਲੋਂ ਲਵੇ, ਇਹ ਆਮ ਜਨਤਾ ਕੋਲੋਂ ਇਨਪੁਟ ਲਵੇ, ਪਤਾ ਲੱਗੇਗਾ 13 ਤੋਂ 13 ਨਹੀਂ, ਇਹ ਉਹੀ ਹਾਲ ਹੋਣਾ ਜੋ ਚਾਰ ਸਟੇਟਾਂ ਦੇ ਵਿੱਚ .32 ਹੈ। ਮੈਨੂੰ ਲੱਗਦਾ ਇੱਥੇ ਸ਼ਾਇਦ .32 ਵੀ ਨਾ ਮਿਲੇ।
ਬਿਲਕੁਲ, ਏਜੰਸੀਆਂ ਦੀ ਤੁਸੀਂ ਗੱਲ ਕੀਤੀ ਆ, ਜੋ ਇਨਪੁਟ ਦਿੱਤੀ ਜਾਂਦੀ ਆ, ਉਹਨਾਂ ਵੱਲੋਂ ਫੀਡਬੈਕ ਦਿੱਤਾ ਜਾਂਦਾ, ਬਾਅਦ ਚ ਪਤਾ ਲੱਗਦਾ ਪਤੀਲਾ ਬਿਰਿਆਨੀ ਵਾਲਾ ਖਾਲੀ ਆ। ਤੁਹਾਨੂੰ ਗੱਲਬਾਤ ਕਰਦੇ ਸੁਸ਼ੀਲ ਜੀ, ਅੱਗੇ ਤੁਸੀਂ ਮੰਗਾਂ ਜਿਹੜੀਆਂ ਹੈਗੀਆਂ ਉਹ ਉਹਦੇ ਲਈ ਲੜਦੇ ਤਾਂ ਰਹਿੰਦੇ ਹੋ, ਲੇਕਿਨ ਅਗਰ ਤੁਸੀਂ ਜਿੱਤਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿੱਤ ਮਿਲਦੀ ਆ, ਤਾਂ ਇਹ ਸੰਘਰਸ਼ ਤੁਸੀਂ ਤੇਜ਼ ਕਰੋਗੇ? ਤੁਹਾਨੂੰ ਲੱਗਦਾ ਕਿ ਪੰਜਾਬ ਪੱਧਰ ਦਾ ਸੰਘਰਸ਼ ਹੋਣਾ ਚਾਹੀਦਾ? 2 ਲੱਖ ਮਿਨਿਸਟਰ ਸਟਾਫ ਦੇ ਜਿਹੜੇ ਮੁਲਾਜ਼ਮ ਹੈ ਉਹ ਲਗਾਤਾਰ ਹੜਤਾਲ ਤੇ ਚੱਲ ਰਿਹਾ, ਇੱਕ ਹਫ਼ਤਾ ਨਹੀਂ, 4-4 5-5 ਹਫ਼ਤੇ ਹੋ ਗਏ ਉਹ ਬੈਠੇ ਆ ਕੰਮ ਛੱਡੀ, ਲੋਕ ਪਰੇਸ਼ਾਨ ਹੋ ਗਏ। ਤੁਹਾਨੂੰ ਇਹ ਵੀ ਨਾਲ ਲੱਗਦਾ ਕਿ ਲੋਕ ਪਰੇਸ਼ਾਨ ਹੋ ਰਿਹਾ, ਤੁਹਾਨੂੰ ਕਿ ਮਹਿਸੂਸ ਇਹ ਵੀ ਹੋਣਾ ਚਾਹੀਦਾ, ਕਿਉਂਕਿ ਇਹ ਗੱਲ ਲੋਕਾਂ ਦੇ ਨਾਲ ਜੁੜੀ ਹੋਈ ਆ, ਲੋਕ ਪਰੇਸ਼ਾਨ ਹੁੰਦੇ, ਲੋਕ ਆਪਦੇ ਕੰਮ ਕਰਾਉਣ ਆਉਂਦੇ, ਅੱਗੇ ਮੁਲਾਜ਼ਮ ਆਪਦੀ ਸੀਟ ਤੇ ਨਹੀਂ ਮਿਲਦੇ, ਤਾਂ ਇਹ ਸੰਘਰਸ਼ ਤੁਸੀਂ ਅੱਗੇ ਕਿਸ ਪੱਧਰ ਤੇ ਲੜੋਗੇ? ਨਾਲ ਨਾਲ ਲੋਕਾਂ ਦੀ ਪਰੇਸ਼ਾਨੀ ਕੀ ਬੰਦ ਹੋਊਗੀ?
ਸਭ ਤੋਂ ਪਹਿਲਾਂ ਇਹ ਮੈਂ ਦੱਸਣਾ ਚਾਹੁੰਦਾ, ਇਹ ਮੈਂ ਪਹਿਲੀ ਵਾਰ ਦੇਖੀ ਹੈ ਇੰਨੀ ਨਲਾਇਕ ਸਰਕਾਰ। ਨਹੀਂ ਤਾਂ ਹਮੇਸ਼ਾ ਸਰਕਾਰ ਦੇ ਵਿੱਚ ਜਿਹੜੇ ਮੰਤਰੀ ਹੁੰਦੇ ਆ, ਉਹਨਾਂ ਦਾ ਰਾਬਤਾ ਜਿਹੜਾ ਹੈ ਜਥੇਬੰਦੀ ਦੇ ਲੀਡਰਾਂ ਨਾਲ ਹੁੰਦਾ।
ਜਿਵੇਂ ਪਹਿਲਾਂ ਬ੍ਰਹਮ ਮਹਿੰਦਰਾ ਜੀ ਸੀ, ਅਸੀਂ ਉਹਨਾਂ ਕੋਲ ਜਾ ਕੇ ਗੱਲ ਕਰਦੇ ਸੀ, ਉਹ ਸਰਕਾਰ ਨੂੰ ਕਰ ਕਰਾ ਕੇ ਵਿੱਚ ਵਜਾ ਸਾਡੇ ਕਰਕੇ ਕੋਈ ਨਾ ਕੋਈ ਮੰਗ ਸਾਡੀ ਕਢਵਾਉਂਦੇ ਸੀ, ਸਟ੍ਰਾਈਕਾਂ ਚੁਕਵਾਉਂਦੇ ਸੀ। ਐਵੇਂ ਅਕਾਲੀ ਸਰਕਾਰ ਚ ਹੁੰਦਾ ਸੀ, ਬੁਲਾ ਲੈਂਦੇ ਸੀ ਗੱਲਬਾਤ ਨੂੰ। ਇਹ ਪਹਿਲੀ ਸਰਕਾਰ ਹੈ ਜਿਹੜੀ ਗੱਲਬਾਤ ਲਈ ਬੁਲਾਉਂਦੀ ਹੈ ਪਰ ਦਿੰਦੀ ਕੁਝ ਨਹੀਂ, ਸਿਰਫ ਭਰੋਸਾ ਦੇ ਕੇ ਤੋਰ ਦਿੰਦੀ ਆ, ਹਾਂਜੀ ਅਸੀਂ ਪੈਨਸ਼ਨ ਕਰਨਾ, ਹਾਂ ਅਸੀਂ ਡੀਏ ਦੇਵਾਂਗੇ। ਦਿੰਦੇ ਕਿਉਂ ਨਹੀਂ?
ਆਈਐਸ ਅਫਸਰਾਂ ਦੇ ਨਾਲ ਅੱਗੇ ਡੀਏ ਮਿਲ ਜਾਂਦਾ ਸੀਗਾ। ਅਕਾਲੀ ਦਲ ਸਰਕਾਰ ਦੇ ਵਿੱਚ ਇਹ ਨੋਟੀਫਿਕੇਸ਼ਨ ਹੋਈ ਸੀਗੀ, ਉਸ ਤੋਂ ਬਾਅਦ ਕਾਂਗਰਸ ਸਰਕਾਰ 'ਚ ਵੀ ਮੇਰੇ ਖਿਆਲ ਹੋਈ ਸੀ, ਇਸ ਸਰਕਾਰ ਦੇ ਵਿੱਚ ਸ਼ਾਇਦ ਕਮੀ ਰਹਿ ਗਈ।
ਹਾਂਜੀ, ਅਕਾਲੀ ਸਰਕਾਰ ਦੇ ਵਿੱਚ ਇੱਕ ਨੋਟੀਫਿਕੇਸ਼ਨ ਹੋਈ ਸੀ, ਜਦ ਡੀਏ ਮੁਲਾਜ਼ਮਾਂ ਨੂੰ ਹੋਏਗਾ ਉਦੋਂ ਹੀ ਅਫਸਰਾਂ ਨੂੰ ਮਿਲੇਗਾ। ਉਹਦਾ ਕਾਰਨ ਇਹ ਸੀਗਾ, ਅਕਾਲੀ ਸਰਕਾਰ ਸਮਝਦੀ ਸੀ ਕਿ ਜੇ ਅਫਸਰਾਂ ਦਾ ਮੁਲਾਜ਼ਮਾਂ ਦਾ ਪੈਂਡਿੰਗ ਰੱਖਾਂਗੇ ਤਾਂ ਅਫਸਰਾਂ ਨੂੰ ਚਿੰਤਾ ਰਹਿੰਦੀ ਹੈ, ਸਾਡਾ ਡੀਏ ਨਹੀਂ ਮਿਲਿਆ। ਕਾਂਗਰਸ ਸਰਕਾਰ ਆਈ, ਉਹ ਕਹਿੰਦੀ ਜੀ ਜਦ ਸੈਂਟਰ ਲਾਗੂ ਕਰਦੇ ਇੱਕ ਫਾਈਲ ਤੇ ਆਰਡਰ ਲਓ ਤੇ ਡੀਏ ਦੇ ਦਿਓ। ਉਹ ਤੋਂ ਬਾਅਦ ਕਾਂਗਰਸ ਸਰਕਾਰ ਨੇ ਹੋਰ ਵੀ ਹੱਦ ਕਰਤੀ, ਉਹ ਕਹਿੰਦੇ ਜੀ ਫਾਈਲ ਵੀ ਨਹੀਂ ਪੁੱਟ ਅਪ ਕਰਨੀ, ਉੱਧਰ ਅਨਾਉਂਸ ਹੋ ਗਿਆ, ਇੱਧਰ ਡੀਏ ਦੇ ਦਿਓ। ਅਸੀਂ ਮਾਨ ਸਾਹਿਬ ਨੂੰ ਪਿਛਲੇ 2 ਸਾਲ ਤੋਂ ਬੇਨਤੀ ਕਰ ਰਹੇ ਹਾਂ, ਅਕਾਲੀ ਸਰਕਾਰ ਦੀ ਉਹ ਚਿੱਠੀ ਤੇ ਗੌਰ ਕਰ ਲਓ, ਇਹਨਾਂ ਦਾ ਡੀਏ ਰੋਕ ਦਿਓ। ਜੇ ਸਾਨੂੰ ਡੀਏ ਨਹੀਂ ਮਿਲ ਰਿਹਾ, ਇਹਨਾਂ ਨੂੰ ਵੀ ਨਾ ਦਿਓ। ਜਦ ਸਾਨੂੰ ਡੀਏ ਦੇਣਾ ਹੁੰਦਾ, ਵਿੱਤ ਸਕੱਤਰ ਦੇ ਇੱਕ ਅਫਸਰ ਸਾਹਿਬਾਨ ਹੈ, ਉਹ ਡਾਇਰੀ ਚੱਕ ਕੇ ਚੱਲ ਜਾਂਦੇ ਆ, ਉਹ ਜੀ ਸਾਡੀ ਕਲੈਕਸ਼ਨ ਨਹੀਂ ਹੋਈ ਜੀ। ਉਹ ਕਲੈਕਸ਼ਨ ਅਸੀਂ ਕਰਾਣੀ ਆ, ਕਲੈਕਸ਼ਨ ਅਸੀਂ ਦੇਣੀ ਆ, ਜਾਂ ਸਾਨੂੰ ਭੇਜ ਦਿਓ, ਅਸੀਂ ਕਲੈਕਸ਼ਨ ਕਰ ਲੈਂਦੇ ਆ, ਖਜ਼ਾਨਾ ਅਸੀਂ ਭਰਨਾ। ਵਿੱਤ ਮੰਤਰੀ ਸਾਹਿਬ ਨੂੰ ਪੁੱਛੋ, ਜਾਂ ਸਾਡੇ ਕੋਲ ਆ ਕੇ ਹੜਤਾਲਾਂ 'ਚ ਬੈਠ ਕੇ ਵਾਅਦਾ ਕਰਦੇ ਸੀ, ਤੁਹਾਡਾ ਸਾਰੇ ਡਿਊ ਦੇਵਾਂਗੇ, 2.59 ਦੇਵਾਂਗੇ, ਫਲਾਣਾ ਦੇਵਾਂਗੇ, ਢਮਕਾਣਾ ਦੇਵਾਂਗੇ, ਅੱਜ ਉਹ ਕਿੱਥੇ ਚਲੇ ਗਏ? ਅੱਜ ਤਾਂ ਕਹਿੰਦੇ ਆ ਵਿੱਤ ਮੰਤਰੀ ਨੇ ਮਾਸਟਰਾਂ ਦਾ ਜਿਹੜਾ ਪਿੰਡਾ ਗੁੱਟ ਗੁੱਟ ਕੁੱਟ ਕੁੱਟ ਗਿੱਟਾ ਹੋ ਗਿਆ, ਵਿੱਤ ਮੰਤਰੀ ਸਾਡਾ ਚਿੱਟਾ ਹੋ ਗਿਆ, ਹੋਰ ਕੁਝ ਨਹੀਂ ਕਰਿਆ, ਚਿੱਟਾ ਹੋ ਗਿਆ ਸਾਡਾ ਵਿੱਤ ਮੰਤਰੀ।
ਉਹ ਖਹਿਰਾ ਸਾਹਿਬ ਹੈਗੇ ਆ। ਖਹਿਰਾ ਸਾਹਿਬ, 2024 ਦੇ ਇਲੈਕਸ਼ਨ ਆਉਣਗੇ, ਪਾਵਰ ਆਫ EMPLOYEES ਦਿਖਾਓਗੇ ਤੁਸੀਂ ਕਿ EMPLOYEE ਦੀ ਪਾਵਰ ਕੀ ਹੁੰਦੀ ਆ? ਕਿਉਂਕਿ ਇਹੀ ਪਾਵਰ 2022 ਦੇ ਇਲੈਕਸ਼ਨ 'ਚ ਦੇਖੀ ਸੀਗੀ, ਜਿਹਦੇ ਨਾਲ 92 ਸੀਟਾਂ ਆਮ ਆਦਮੀ ਪਾਰਟੀ ਨੂੰ ਆਈਆਂ ਸੀ। ਐਤਕੀ ਸੀਟਾਂ 13 ਨੇ, ਪਲੱਸ 1 1 ਚੰਡੀਗੜ੍ਹ ਹੈ। ਦਿਖਾਓਗੇ ਪਾਵਰ ਜਿੱਥੇ ਤੁਸੀਂ ਬੈਠੇ ਚੰਡੀਗੜ੍ਹ ਦੀ ਸੀਟ ਵੀ ਨਾਲ?
ਬਿਲਕੁਲ ਜੀ ਬਿਲਕੁਲ, ਉਹੀ ਮੈਂ ਤੁਹਾਨੂੰ ਕਹਿ ਰਿਹਾ ਵੀ 7 ਤਰੀਕ ਨੂੰ ਜੇਕਰ ਇਲੈਕਸ਼ਨ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਸਾਡੀ ਇਹ ਜਨਤਾ ਜਨਾਰਦਨ ਸਾਨੂੰ, ਸਾਡੀ ਇਸ ਟੀਮ ਨੂੰ ਚੁਣ ਲੈਂਦੀ ਹੈ, ਤਾਂ ਫਿਰ ਅਸੀਂ ਪੰਜਾਬ ਦੇ ਵਿੱਚ ਮੈਂ ਨਿਕਲਾਂਗਾ ਇਹਨਾਂ ਨੂੰ ਇੱਥੇ ਦੀ ਕਮਾਂਡ ਦੇ ਕੇ ਤੇ ਪੂਰਾ ਪੰਜਾਬ ਇਕੱਠਾ ਕਰਕੇ 2000 ਜਿਹੜੀ ਆ ਤੇ 24 ਦੀ ਇਲੈਕਸ਼ਨ ਆ, ਉਹਦੇ ਵਿੱਚ ਇਹਨਾਂ ਨੂੰ ਚੈਲੰਜ ਕਰਾਂਗੇ ਵੀ ਕਾਂਗਰਸ ਨੂੰ ਚੈਲੰਜ ਕੀਤਾ ਸੀ ਪਟਿਆਲੇ ਜਾ ਕੇ ਮੁੱਖ ਮੰਤਰੀ ਦੇ ਘਰ 'ਚ ਵੀ ਤੁਹਾਨੂੰ ਜਿੱਤਣ ਨਹੀਂ ਦਿੰਦੇ, ਭਾਵੇਂ ਕੁਛ ਕਰ ਲਿਓ, ਉਹਨਾਂ ਨੂੰ ਤੇ ਹਰਾਤਾ। ਇੱਕ ਇਹਨਾਂ ਦੇ ਅਸੀਂ ਦਾਖੇ ਦੇ ਵਿੱਚ ਸੰਦੀਪ ਸਿੰਘ ਸੀਗੇ, MLA captain Sandeep Singh, ਉਹਨਾਂ ਨੂੰ ਇਹ ਚੈਲੰਜ ਕੀਤਾ ਵੀ ਅਸੀਂ ਜਿੱਤਣ ਨਹੀਂ ਦੇਣਾ। ਅਸੀਂ ਉੱਥੇ ਜਾ ਕੇ 6-7 ਕਿਲੋਮੀਟਰ ਲੰਬਾ ਜਿਹੜਾ ਸੀਗਾ ਰੈਲੀ ਕੱਢ ਕੇ ਆਏ ਸੀ, ਉਹ ਵੀ ਹਾਰ ਗਏ ਸੀਗੇ। ਹੁਣ ਮੈਨੂੰ ਲੱਗਦਾ ਵਾਰੀ ਜਿਹੜੀ ਹਰਾਣ ਦੀ ਆ ਉਹ ਐਰਕੀ ਆਮ ਆਦਮੀ ਪਾਰਟੀ ਦੀ ਆਣੀ ਆ। ਉਹਨਾਂ ਨੇ ਤਾਂ ਸਿਰਫ ਹਾਰ ਹੋਈ ਸੀ ਤੇ ਇਹਨਾਂ ਦਾ ਇੱਥੋਂ ਇਹ ਚੈਲੰਜ ਕਰਦਾ ਵੀ ਜ਼ਮਾਨਤਾਂ ਵੀ ਜ਼ਬਤ ਕਰਾਵਾਂਗੇ, ਜ਼ਮਾਨਤਾਂ ਵੀ ਜ਼ਬਤ ਕਰਾਵਾਂਗੇ, ਤੁਸੀਂ ਜਿੱਤਣ ਦੇ ਸੁਪਨੇ ਹੀ ਛੱਡ ਦਿਓ। ਤੇ ਐਡਾ ਕੁ ਵੱਡਾ ਇਕੱਠ ਕਰਾਂਗੇ, ਹਰ ਜਥੇਬੰਦੀ, ਚਾਹੇ ਉਹ ਰਿਟਾਇਰੀਆਂ ਦੀ ਜਥੇਬੰਦੀ ਹੈ, ਚਾਹੇ ਉਹ PSMSU ਆ, ਚਾਹੇ ਉਹ ਫਰੰਟ ਆ ਤੇ ਚਾਹੇ ਸਾਡੇ ਰਿਟਾਇਰੀ ਜਿਹੜੇ ਸਾਡੇ ਪਟਵਾਰੀ ਵੀਰ ਆ, ਪਸ਼ੂ ਪਾਲਣ ਵਾਲੇ ਆ ਜਾਂ ਹੋਰ ਆ, ਉਹ ਸਾਰਿਆਂ ਨੇ ਇੱਕੋ ਗੱਲ ਕਹੀ ਆ ਵੀ ਆਪਣੀ ਇਲੈਕਸ਼ਨ ਨਿਬੇੜੋ ਖਹਿਰਾ ਸਾਹਿਬ, ਤੁਸੀਂ ਬਾਹਰ ਆਓ, ਇਹ ਸਾਰਾ ਜਿਹੜਾ ਤੁਸੀਂ ਪਹਿਲਾਂ ਸਾਂਝਾ ਮੁਲਾਜ਼ਮ ਮੰਚ ਬਣਾਇਆ ਸੀ ਉਹਨੂੰ ਇਕੱਠਾ ਕਰੋ, ਆਓ ਇਕੱਠੇ ਹੋ ਕੇ ਲੜੀਏ ਤੇ ਸਰਕਾਰ ਨੂੰ ਜਿਹੜਾ ਇੱਕ ਵਾਰੀ ਹਲੂਣਾ ਦਈਏ, ਔਰ ਸਰਕਾਰ ਨੂੰ ਅਸੀਂ ਹਲੂਣਾ ਦੇ ਦੇਣਾ। ਹੁਣ ਸਾਥੀ ਆ, ਇਸ ਸਮੇਂ ਇਹਨਾਂ ਦੀ ਗਿਣਤੀ 80% ਦੇ ਕਰੀਬ ਹੋ ਗਈ ਹੈ ਤੇ ਟੋਟਲ ਸਟਰੈਂਥ 2 ਲੱਖ ਤੋਂ ਟੱਪ ਚੁੱਕੀ ਆ, ਤੇ ਉਹਦੇ ਸਾਰਿਆਂ ਦਾ ਇੱਕੋ ਹੀ ਮੇਨ ਡਿਮਾਂਡ ਆ ਕਿ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਲਾਗੂ ਕਰੋ। ਲੇਕਿਨ ਸਰਕਾਰ ਨੇ ਕੱਲ PSMSU ਦੀ ਵੀ ਮੀਟਿੰਗ ਹੋਈ ਆ, ਜਿਹੜੀ ਆ ਇਹਨਾਂ ਦੀਆਂ ਪੁਰਾਣੀਆਂ ਹੋਰ ਜਿਹੜੀਆਂ ਪੁਰਾਣੀ ਪੈਨਸ਼ਨ ਬਹਾਲੀ ਦੀਆਂ ਜਥੇਬੰਦੀਆਂ, ਉਹਨਾਂ ਨਾਲ ਵੀ ਮੀਟਿੰਗ ਹੋਈ ਆ। ਇਹਨਾਂ ਨੇ ਇੱਕ ਟੁੱਟੀ ਜਿਹੀ ਪੱਤਰ ਜਾਰੀ ਕਰਤਾ, ਉਹਨੂੰ ਕਹਿਤਾ ਨੋਟੀਫਿਕੇਸ਼ਨ, ਅਜੇ ਤੱਕ ਕਿਤੇ ਲਾਗੂ ਨਹੀਂ ਕੀਤੀ। ਤੇ ਕੱਲ ਮੀਟਿੰਗ ਦੇ ਵਿੱਚ ਇਹ ਕਿਹਾ ਗਿਆ, ਸੁਣਿਆ ਗਿਆ, ਜੋ PSMU ਉਹਨਾਂ ਸਾਥੀਆਂ ਨੇ ਦੱਸਿਆ ਕਿ ਜਿਹੜੀ ਪੁਰਾਣੀ ਪੈਨਸ਼ਨ ਆ, ਤੁਸੀਂ 40% ਆਪਣੀ ਤਨਖਾਹ ਕਟਾ ਲਓ, ਆਪਣੀ ਤਨਖਾਹ ਕਟਾ ਲਓ, ਅਸੀਂ ਤੁਹਾਨੂੰ ਪੈਨਸ਼ਨ ਦੇ ਦਿੰਦੇ। ਕਿੰਨੀ ਸ਼ਰਮ ਦੀ ਗੱਲ ਆ, ਜਿਹੜੀ ਪਾਰਟੀ ਇਹ ਵਾਅਦਾ ਕਰਕੇ ਆਈ ਅਸੀਂ ਤੁਹਾਨੂੰ ਪੁਰਾਣੀ ਪੈਨਸ਼ਨ ਦੇਵਾਂਗੇ, ਉਹ ਕਹਿੰਦੇ 40% ਤਨਖਾਹ ਕਟਾ ਲਓ ਜੇ ਅਸੀਂ ਪੈਨਸ਼ਨ ਦਿੰਦੇ, ਫਿਰ ਸਾਨੂੰ ਕੀ ਮਿਲਿਆ? ਹੁਣ ਕੱਚੇ ਮੁਲਾਜ਼ਮ ਪੱਕੇ ਕਰਨੇ ਆ, ਉਹ ਹੋਰਡਿੰਗ ਲਾਤੇ, ਕੱਚੇ ਮੁਲਾਜ਼ਮ ਪੱਕੇ ਨਹੀਂ ਹੋਏ। ਸਾਡੀ ਡੀਏ ਇਹ ਰੂਟੀਨ ਵਰਕ ਹੈ, ਮੰਗ ਨਹੀਂ ਗੀ, ਇਹ ਸਾਡੇ ਤਨਖਾਹ ਦੇ ਨਾਲ ਲੱਗਣਾ ਲੱਗਣਾ ਸਾਲ 'ਚ ਦੋ ਵਾਰੀ, ਮੰਗ ਹੀ ਨਹੀਂ ਹੈਗੀ, ਇਹ ਰੂਟੀਨ 'ਚ ਮਿਲਦਾ। ਉਹ ਦੱਬ ਕੇ ਬੈਠੇ, ਤਿੰਨ ਕਿਸ਼ਤਾਂ, ਚੌਥੀ ਕਿਸ਼ਤ ਜਿਹੜੀ ਹੈ ਜਨਵਰੀ ਦੇ ਵਿੱਚ ਫੇਰ ਆ ਜਾਣੀ ਹੈ, ਚਾਰ ਕਿਸ਼ਤਾਂ ਹੋ ਜਾਣੀਆਂ, ਉਹ ਨਹੀਂ ਦਿੱਤੀ। ਸਾਡੇ pay commission ਦਾ ਏਰੀਅਰ ਅਜੇ ਤੱਕ ਉਹ ਨਹੀਂ ਦਿੱਤਾ ਹੈਗਾ। ਹੁਣ ਦੇਖੋ ਦੋਗਲੀ ਨੀਤੀ ਜਿਹੜੀ ਪੰਜਾਬ ਸਰਕਾਰ ਆ, ਪਹਿਲਾਂ ਦਿੱਲੀ ਨੂੰ ਭੰਡਦੀ ਹੁੰਦੀ ਸੀਗੀ, ਅੱਜ ਕਿਹੋ ਜਿਹੀ ਹੋ ਗਈ ਕਿ ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੀ ਆ। ਨਵੇਂ ਸਾਥੀਆਂ ਨੂੰ ਸੈਂਟਰ ਦਾ pay commission ਤੇ ਪੁਰਾਣਿਆਂ ਨੂੰ ਪੰਜਾਬ ਦਾ pay commission, ਭੱਤੇ ਪੰਜਾਬ ਦੇ ਤੇ pay commission centre ਦਾ। ਕਿੱਡੀ ਦੋਗਲੀ ਨੀਤੀ ਹੈ ਵੀ ਘੱਟ ਕਿਵੇਂ ਦੇਣੀ ਆ। ਸੋ ਸਾਡਾ ਹਰ ਥਾਂ ਤੇ ਸ਼ੋਸ਼ਣ ਹੋ ਰਿਹਾ। ਸੈਕਟਰੀਏਟ ਦੇ ਵਿੱਚ ਸਾਡੀ ਸਪੈਸ਼ਲ ਪੇ ਦੀ ਮੰਗ ਹੈਗੀ ਆ, ਸਾਡੀਆਂ ਜਿਹੜੀਆਂ ਹੋਰ ਬ੍ਰਾਂਚਾਂ ਜਿਹੜੀਆਂ ਕ੍ਰੀਏਟ ਕਰਨ ਦੀ ਮੰਗ ਹੈਗੀ ਆ। ਸੋ ਇਹੋ ਜਿਹੀ ਬਹੁਤ ਸਾਰੀਆਂ ਜਿਹੜੀਆਂ 15/1/15 ਦਾ ਪੱਤਰ ਵਾਪਸ ਕਰਨ ਦੀ ਮੰਗ ਹੈਗੀ ਆ। ਸੋ ਇਹ ਕਰਕੇ ਆ ਸਾਡਾ ਜਿਹੜਾ ਡਿਮਾਂਡ ਡਰਾਫਟ ਆ, ਜਿਹੜਾ ਸਾਡੇ ਖਹਿਰਾ ਗਰੁੱਪ ਦਾ ਹੈਗਾ, ਇਹਦੇ ਚ ਆ ਦੇਖੋ, vote support to Khaira group. ਸੋ ਅਸੀਂ ਆਪਣੀ ਕੰਪੇਨ ਦੇ ਵਿੱਚ ਇਹ ਇਹਨਾਂ ਨਾਲ ਸਲਾਹ ਕੀਤੀ ਸੀ, ਆਪਾਂ ਆਪਣੇ ਵਿਰੋਧੀਆਂ ਤੇ ਅਟੈਕ ਨਾ ਕਰੋ, ਜਿਹੜਾ ਅਟੈਕ ਕਰਨਾ ਉਹ ਸਰਕਾਰ ਤੇ ਕਰੋ, ਕਿਉਂਕਿ ਲੜਾਈ ਸਾਡੀ ਸਰਕਾਰ ਦੇ ਨਾਲ ਆ। ਸੋ ਕੱਲ ਸਾਡੀ VOTING ਆ 7 ਤਰੀਕ ਨੂੰ, ਜੇਕਰ ਰਿਜ਼ਲਟ ਸਾਡੇ ਪੱਖ 'ਚ ਆਂਦਾ ਤੇ ਅਸੀਂ ਜਿੱਤਦੇ ਆ ਤਾਂ ਸਾਡੀ ਟੀਮ ਇੱਥੇ ਕੰਮ ਕਰੇਗੀ। ਮੈਂ ਤੇ ਮੇਰੀ ਟੀਮ, ਸਾਰੇ ਡਾਇਰੈਕਟੋਰੇਟ ਦੇ ਉੱਤੇ ਸਾਥੀ ਆਏ ਹੋਏ ਨੇ ਸਾਨੂੰ ਸਪੋਰਟ ਕਰਨ ਦੇ ਲਈ। ਸਮੂਹ ਪੰਜਾਬ ਇਸ ਖਹਿਰਾ ਗਰੁੱਪ ਨੂੰ ਸਪੋਰਟ ਕਰ ਰਿਹਾ ਨੇ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਂਝਾ ਮੁਲਾਜ਼ਮ ਮੰਚ ਦਾ ਰੀਗਠਨ ਕਰਕੇ ਇਸ ਮਹੀਨੇ ਦੇ ਵਿੱਚ ਵਿੱਚ ਤੇ ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦਾਂਗੇ। ਐਡਾ ਕੁ ਵੱਡਾ ਅਸੀਂ ਜਿਹੜੇ ਐਕਸ਼ਨ ਦਵਾਂਗੇ ਜਿਹੜੇ ਇਹਨਾਂ ਕੋਲੋਂ ਸੰਭਾਲੇ ਨਹੀਂ ਜਾਣੇ।
ਅੱਛਾ।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਕਿਰਪਾ ਕਰਕੇ ਇਹਨਾਂ ਨੂੰ ਲਾਈਕ ਤੇ ਕਮੈਂਟ ਕਰਿਆ ਕਰੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਜੋ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੁਹਾਡਾ ਬਹੁਤ ਬਹੁਤ ਧੰਨਵਾਦ।